ਸਤਿ ਸ਼੍ਰੀ ਅਕਾਲ ਜੀ, Patiala di Kitchen 'ਚ ਤੁਹਾਡਾ ਬਹੁਤ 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 ਸਵਾਗਤ ਹੈ ਜੀ ਸਾਰਿਆਂ ਦਾ। ਤੇ ਅੱਜ ਆਪਾਂ ਹਰੀ ਮਿਰਚ ਦਾ ਅਚਾਰ ਬਣਾਉਣਾ ਦੱਸਦੇ ਹਾਂ ਜੀ ਤੁਹਾਨੂੰ ਬਹੁਤ ਸੌਖੇ ਤਰੀਕੇ ਨਾਲ। ਹਰੀਆਂ ਮਿਰਚਾਂ ਆਪਾਂ ਨੇ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਈਆਂ, ਸੁੱਕਣ ਤੋਂ ਬਾਅਦ ਡੰਡੀਆਂ ਤੋੜ ਲਈਆਂ ਜੀ। ਚੰਗੀ ਤਰ੍ਹਾਂ ਇਹਨੂੰ ਸੁਕਾ ਲੈਣਾ ਹੈ, ਪਾਣੀ ਨਾ ਲੱਗਿਆ ਰਹਿ ਜੇ। ਤੇ ਇਸ ਤਰ੍ਹਾਂ ਆਪਾਂ ਨੇ ਦੋ ਪੀਸ ਕਰਕੇ ਇੱਦਾਂ ਕੱਟ ਲਾ ਲੈਣਾ ਹੈ। ਮੈਂ ਦੋ ਪੀਸ ਕੀਤੇ ਆ, ਤੁਸੀਂ ਪੂਰਾ ਇੱਕੋ ਹੀ ਪੀਸ ਵੀ ਰੱਖ ਸਕਦੇ ਆ। ਕਈ ਵਾਰੀ ਘੱਟ ਖਾਣੀ ਹੁੰਦੀ ਆ, ਛੋਟੇ ਪੀਸ ਕਰ ਲੈਣੇ ਠੀਕ ਰਹਿੰਦੇ ਆ। ਤੇ ਸਾਰੀਆਂ ਮਿਰਚਾਂ ਕੱਟ ਕੇ ਆਪਾਂ ਨੇ ਇੱਕ ਭਾਂਡੇ 'ਚ ਪਾ ਲੈਣੀਆਂ ਖੁੱਲ੍ਹੇ ਜਿਹੇ ਵਿੱਚ। ਤੇ ਇਸ ਵਿੱਚ ਆਪਾਂ ਨੇ ਮਸਾਲੇ ਪਾਉਣੇ ਆ ਜੀ, ਸੌਂਫ, ਅਜਵਾਇਣ ਤੇ ਆਹ ਲਓ ਜੀ ਆ ਗਈ ਮੇਥੇ ਤੇ ਰਾਈ। ਤੇ ਆਪਾਂ ਨੇ ਇਹਦੇ ਵਿੱਚ ਜਿਹੜੇ ਵੀ ਮਸਾਲੇ ਪਾਉਣੇ ਆ ਉਹ ਸਾਰੇ ਪੀਸ ਭੁੰਨ ਲੈਣੇ ਆ ਪਹਿਲਾਂ, ਸੁੱਕੇ ਰੋਸਟ ਕਰ ਲੈਣੇ ਆ ਤੇ ਫਿਰ ਪੀਸ ਲੈਣੇ ਆ। ਮੇਰੇ ਕੋਲ ਨਾ ਇਹ ਮਸਾਲਾ ਪਿਆ ਸੀ ਤੇ ਉਹ ਪੀਸ ਕੇ ਰੱਖਿਆ ਹੋਇਆ ਏ। ਤੇ ਹੁਣ ਆਪਾਂ ਨੇ ਇੱਕ ਚੁਟਕੀ ਲਈ ਆ ਜੀ ਹਿੰਗ। ਤੇਲ ਆਪਣੇ ਕੋਲ ਬਹੁਤ ਜ਼ਿਆਦਾ ਗਰਮ ਸੀਗਾ, ਗਰਮ ਕੀਤਾ ਹੋਇਆ। ਇਸ ਤਰ੍ਹਾਂ ਇੱਕ ਕੜਛੀ ਜਿੰਨਾ ਕੁ ਤੇਲ ਲੈ ਕੇ ਉਹਦੇ ਵਿੱਚ ਹਿੰਗ ਪਾ ਲਈ ਹੈ। ਇਸ ਤਰ੍ਹਾਂ ਭੁੰਨ ਗਈ ਆ ਤੇ ਤੇਲ ਆਪਾਂ ਨੇ ਜਿਹੜਾ ਇਹ ਮਿਰਚਾਂ ਵਿੱਚ ਪਾ ਲੈਣਾ ਏ। ਤੇ ਜਿਹੜੇ ਮਸਾਲੇ ਤੁਹਾਨੂੰ ਦਿਖਾਏ ਆ ਉਹ ਸਾਰੇ ਮਸਾਲੇ ਆਪਾਂ ਨੇ ਭੁੰਨ ਕੇ ਰੱਖੇ ਹੋਏ ਆ ਜੀ ਪੀਸ ਕੇ। ਬਿਲਕੁਲ ਚੂਰਾ ਨਹੀਂ ਬਣਾਉਣਾ, ਦਰੜ ਜੇ ਕਰਨੇ ਆ। ਤੇ ਇਸ ਤਰ੍ਹਾਂ ਆਪਾਂ ਨੇ ਤਿੰਨ ਚਮਚ ਪਾਏ ਆ ਜੀ ਮਸਾਲੇ ਦੇ, ਦੋ ਚਮਚ ਪਾਏ ਆ ਜੀ ਹਲਦੀ ਦੇ, ਤੇ ਨਮਕ ਪਾ ਲੈਣਾ ਜੀ ਲੋੜ ਅਨੁਸਾਰ। ਲਾਲ ਮਿਰਚ ਤੁਸੀਂ ਪਾਉਣੀ ਆ ਪਾ ਸਕਦੇ ਆ, ਨਹੀਂ ਸਕਿਪ ਵੀ ਕਰ ਸਕਦੇ ਆ। ਤੇ ਹੁਣ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਹੈ ਜੀ। ਇੱਥੇ ਸਿਰਕੇ ਦੀ ਜਗ੍ਹਾ ਆਪਾਂ ਵਰਤਾਂਗੇ ਨਿੰਬੂ ਦਾ ਰਸ, ਸਿਰਕੇ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਪੈਂਦੀ। ਇਹ ਸਾਰੀਆਂ ਚੀਜ਼ਾਂ ਆਪਣੇ ਕੋਲ ਘਰ ਵਿੱਚ ਹੁੰਦੀਆਂ ਹੀ ਨੇ। ਇੱਕ ਕੜਛੀ ਪਾਈ ਆ ਜੀ ਆਪਾਂ ਨੇ ਨਿੰਬੂ ਦਾ ਰਸ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕਰ ਦਾਂਗੇ ਜੀ ਮਿਕਸ। ਬਹੁਤ ਛੇਤੀ ਅਚਾਰ ਬਣ ਜਾਂਦਾ ਹੈ ਜੀ, ਦਸ ਮਿੰਟ ਲੱਗਦੇ ਆ ਬਣਾਉਣ ਨੂੰ ਤੇ ਦੂਜੇ ਤੀਜੇ ਕੁ ਦਿਨ ਆਪਾਂ ਇਹਨੂੰ ਖਾਣਾ ਸ਼ੁਰੂ ਕਰ ਸਕਦੇ ਹਾਂ। ਬਹੁਤ ਵਧੀਆ ਸਪਾਈਸੀ ਅਚਾਰ ਬਣ ਕੇ ਹੋਇਆ ਹੈ ਜੀ ਤਿਆਰ। ਜੇ ਤੁਸੀਂ ਸਪਾਈਸੀ ਨਹੀਂ ਖਾਣਾ ਤਾਂ ਇਹਦੇ ਵਿੱਚ ਤੁਸੀਂ ਇੱਥੇ ਦੋ ਚਮਚ ਚੀਨੀ ਦੇ ਵੀ ਐਡ ਕਰ ਸਕਦੇ ਆ, ਉਹਦੇ ਨਾਲ ਕੜੱਤਣ ਜਿਹੜੀ ਆ ਘੱਟ ਹੋ ਜਾਏਗੀ। ਲਓ ਜੀ, ਅਚਾਰ ਬਹੁਤ ਸੋਹਣਾ ਬਣਿਆ ਏ, ਤੁਸੀਂ ਵੀ ਬਣਾਇਓ। ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। Bye bye.